ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾ ਰਹੇ ਹਾਂ ਜੀ ਮੂਲੀ ਦੀ ਚਟਣੀ। ਇਹਦੇ ਲਈ ਮੈਂ ਲਿਆ ਜੀ ਇੱਕ ਮੂਲੀ, ਇੱਕ ਪਿਆਜ਼, ਥੋੜ੍ਹੇ ਜਿਹੇ ਧਨੀਆ ਦੀ ਪੱਤੀ ਤੇ ਥੋੜ੍ਹੇ ਜਿਹੇ ਮੂਲੀ ਦੇ ਪੱਤੇ ਲਏ ਸੀ, ਇੱਕ ਟਮਾਟਰ ਤੇ ਇੱਕ ਹਰੀ ਮਿਰਚ। ਮੈਂ ਇਹਨੂੰ ਚੌਪਰ ਦੇ ਵਿੱਚ ਥੋੜ੍ਹਾ ਦਰਦਰਾ ਜਿਹਾ ਬਣਾ ਰਹੀ ਹਾਂ। ਅਗਰ ਤੁਸੀਂ ਚਾਹੋ ਤਾਂ ਇਸ ਨੂੰ ਮਿਕਸੀ ਦੇ ਵਿੱਚ ਬਲੈਂਡ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਮੈਂ ਟਮਾਟਰ ਤੇ ਪਿਆਜ਼ ਪਾ ਕੇ ਇਹਨੂੰ ਥੋੜ੍ਹਾ ਜਿਹਾ ਚੌਪ ਕਰ ਲਵਾਂਗੇ। ਫਿਰ ਮੂਲੀ, ਮਿਰਚ ਤੇ ਪੱਤੇ ਪਾ ਕੇ ਅਸੀਂ ਇਸ ਨੂੰ ਵੀ ਚੌਪ ਕਰ ਲਵਾਂਗੇ। ਥੋੜ੍ਹਾ ਜਿਹਾ ਮਿਕਸ ਕਰ ਲਵਾਂਗੇ ਇਹਨੂੰ ਅਸੀਂ। ਜੇਕਰ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ subscribe ਜ਼ਰੂਰ ਕਰ ਲੈਣਾ। ਹੁਣ ਅਸੀਂ ਇਹਨੂੰ ਚਟਣੀ ਨੂੰ ਇੱਕ ਦੂਸਰੇ ਬਾਉਲ ਦੇ ਵਿੱਚ ਜਿਹੜਾ ਟ੍ਰਾਂਸਫਰ ਕਰ ਲਵਾਂਗੇ। ਇਹਦੇ ਵਿੱਚ ਅਸੀਂ ਥੋੜ੍ਹੇ ਜਿਹੇ ਮਸਾਲੇ ਪਾਵਾਂਗੇ, ਕਾਲਾ ਨਮਕ, ਚਾਟ ਮਸਾਲਾ, ਥੋੜ੍ਹਾ ਜਿਹਾ ਰੋਸਟਡ ਜੀਰਾ ਪਾਊਡਰ, ਇੱਕ ਨਿੰਬੂ ਦਾ ਜੂਸ ਪਾਵਾਂਗੇ ਤੇ ਥੋੜ੍ਹਾ ਜਿਹਾ ਚਿੱਟਾ ਨਮਕ ਪਾਵਾਂਗੇ ਇਹਦੇ ਵਿੱਚ। ਹੁਣ ਅਸੀਂ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਜਿਹੜਾ ਆਪਸ ਦੇ ਵਿੱਚ ਮਿਕਸ ਕਰ ਲਵਾਂਗੇ। ਸਾਡੀ ਇਹ ਮੂਲੀਆਂ ਦੀ ਚਟਣੀ ਆ ਜਿਹੜੀ ਮੂਲੀ, ਪਿਆਜ਼ ਤੇ ਟਮਾਟਰ ਦੀ ਚਟਣੀ ਬਣ ਕੇ ਬਹੁਤ ਹੀ ਚਟਪਟੀ ਤੇ ਲਾਜਵਾਬ ਰੈਡੀ ਹੋਈ ਹੈ। ਜੇਕਰ ਤੁਹਾਨੂੰ ਮੇਰੀ ਇਹ ਅੱਜ ਦੀ ਵੀਡੀਓ ਰੈਸਪੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਰੈਸਪੀ ਨੂੰ ਸ਼ੇਅਰ ਜ਼ਰੂਰ ਕਰਨਾ। ਤੇ ਅੱਜ ਦੀ ਵੀਡੀਓ ਦੇਖਣ ਦੇ ਲਈ ਤੁਹਾਡਾ ਸਭ ਦਾ ਬਹੁਤ ਬਹੁਤ thank you.